ਸਤ ਸ੍ਰੀ ਅਕਾਲ ਜੀ ਸਾਰਿਆਂ ਮੇਰੇਆਂ ਭੈਣ ਭਰਾਵਾਂ ਨੂੰ ਤੇ ਆਪਾਂ ਅੱਜ ਵਲੌਗ ਬਣਾਉਣ ਲੱਗੇ ਸੀ ਥੋੜਾ ਜਿਹਾ ਚਲੋ ਆਪਣੇ ਭਰਾਵਾਂ ਨੂੰ ਜਾਣਕਾਰੀ ਵੀ ਦੇਣੀ ਛੋੜੀ ਤੇ ਆਪਾਂ ਜਿਵੇਂ ਤੁਹਾਨੂੰ ਪਤਾ ਵੀ ਕੈਨੇਡਾ ਆਏ ਸੀ ਸੀਜ਼ਨ ਖੇਡਣ ਲਈ ਇਸ ਵਾਰ ਟੋਰਾਂਟੋ ਤੋਂ ਦੂਜੇ ਟੂਰਨਾਮੈਂਟ ਤੇ ਮੇਰੇ ਸਾਟ ਲੱਗੀ ਗੋਡੇ ਦੇ ਤੇ ਸਾਰਿਆਂ ਦੇਖਿਆ ਜੀ ਉਦਾ ਕਰਕੇ ਫਿਰ ਮੈਂ ਮੈਚ ਨਹੀਂ ਖੇਡ ਸਕਿਆ ਉਸ ਤੋਂ ਬਾਅਦ ਉਹਦੇ ਜਿਵੇਂ ਰਿਕਵਰੀ ਕਰ ਰਿਆ ਸੀ ਇੱਥੇ ਕਾਫੀ ਡਾਕਟਰਾਂ ਨੂੰ ਦਿਖਾਇਆ ਪਰ ਜਿਹੜੀ ਆਪਣੀ ਜੂਰੀ ਰਿਕਵਰ ਨਹੀਂ ਹੋ ਰਹੀ ਸੀ ਚੰਗੀ ਤਰ੍ਹਾਂ ਇਹ ਟਾਈਮ ਲੱਗਦਾ ਜੀ ਫਿਰ ਉਹਦਾ ਕਰਕੇ ਆਖਰਕਾਰ ਫਿਰ ਮੈਨੂੰ ਹੁਣ ਵਾਪਸ ਇੰਡੀਆ ਜਾਣਾ ਪਿਆ ਤੇ ਹੁਣ ਮੈਂ ਵੈਨਕੂਰ ਏਅਰਪੋਰਟ ਤੇ ਬੈਠਾ ਹਾਂ ਤੇ ਬਾਅਦ ਚੱਲੇ ਆਪਾਂ ਪਿੰਡ ਨੂੰ ਤੇ ਉੱਥੋਂ ਹੁਣ ਆਪਾਂ ਟਰੀਟਮੈਂਟ ਕਰਵਾ ਕੇ ਸਾਰਾ ਚੰਗੀ ਤਰ੍ਹਾਂ ਜਦੋਂ ਮੀਰ ਕਵਰ ਹੁੰਦੀ ਹੈ 15 20 ਦਿਨ ਮਹੀਨੇ ਚ ਜਦੋਂ ਰਿਕਵਰ ਹੋ ਗਈ ਫਿਰ ਉਹ ਤੋਂ ਦੁਬਾਰਾ ਫੇਰ ਵਾਪਸ ਆਵਾਂਗੇ ਕੈਨੇਡਾ ਖੜਨ ਲਈ ਭਾਈ ਗਰੂ ਮੀਰ ਕਰੀ ਤੁਸੀਂ ਸਾਰੇ ਅਰਦਾਸ ਕਰਿਓ ਜਰੂਰ ਭਾਈ ਗਰੂ ਤੁਹਾਡੀਆਂ ਅਰਦਾਸਾਂ ਦੇ ਵਿੱਚ ਹੀ ਸਾਰਾ ਕੁਝ ਆ ਤੁਹਾਡੀਆਂ ਦੁਆਵਾਂ ਨਾਲ ਹੀ ਅੱਗੇ ਆਪਾਂ ਖੇਡ ਰਹੇ ਆਂ ਤੁਸੀਂ ਇਨਾ ਪਿਆਰ ਕਰਦੇ ਹੋ ਮੈਨੂੰ ਤੇ ਤੁਹਾਡੀਆਂ ਦੁਆਵਾਂ ਨਾਲ ਹੀ ਫੇਰ ਆਪਾਂ ਗ라운ਡਾਂ 'ਚ ਆਉਣਾ ਭਾਈ ਗਰੂ ਤੁਹਾਡੇ ਤੇ ਚੜ੍ਹਦੀ ਕਲਾ ਕਰੇ ਤੇ ਬਾਕੀ ਚਲੋ ਜੋ ਕਿਸਮਤ ਚ ਉਹ ਹੋ ਕੇ ਰਹਿ ਜਾਂਦਾ ਹੈ ਪਲੇਅਰ ਉਹ ਚਲੋ ਇੰਨਾ ਵੀ ਫਿਰ ਵੀ ਚਲੋ ਪਛਾਹ ਹੋ ਗਿਆ ਵੀ ਲੰਮਾ ਨਹੀਂ ਜਿਆਦਾ ਬੈਠਣਾ ਪਿਆ ਮਤਲਬ ਉਹ ਸੱਟ ਕਰਕੇ ਜਾਂ ਇੰਜਰੀ ਸੀਰੀਅਸ ਨਹੀਂ ਹੋਈ ਵੀ ਆਪਾਂ ਨੂੰ ਕੋਈ ਸਰਜਰੀ ਤੱਕ ਵੀ ਲੋਬਤ ਨਹੀਂ ਆਈ ਨਿੱਦਨ ਬੜਾ ਜੀ ਸਰਜਰੀ ਇੱਕ ਵਾਰ ਹੋ ਜਾਈਏ ਫਿਰ ਗੇਮ 'ਚ ਵੀ ਉਹ ਪਹਿਲਾਂ ਵਾਲੀ ਪਰਫਾਰਮੈਂਸ ਦੇ ਵਿੱਚ ਵੀ ਬਹੁਤ ਲਿਆਉਣ ਦੇ ਵਿੱਚ ਬਹੁਤ ਟਾਈਮ ਲੱਗਦਾ ਤੇ ਸਰਜਰੀ ਬਾਅਦ ਸਾਲ ਡੇਢ ਸਾਲ ਤੇ ਘੱਟੋ ਘੱਟ ਮਿਨੀਮਮ ਲੱਗਦਾ ਹੀ ਹੈ ਫਿਰ ਦੁਬਾਰਾ ਉਸੇ ਲੈਅ ਤੇ ਆਉਣ ਲਈ ਬਾਕੀ ਚਲੋ ਜੋ ਪ੍ਰਮਾਤਮਾ ਨੇ ਕੀਤਾ ਜੋ ਉਹਨੂੰ ਮਜੂਰ ਆ ਆਪਾਂ ਉਹਦੀ ਹੀ ਰਜ਼ਾ ਚ ਰਾਜੀ ਆਂ ਵੈਗਰੂ ਚਲੋ ਜਲਦੀ ਠੀਕ ਕਰੇ ਫੇਰ ਦੁਬਾਰਾ ਖੇਡੀਏ ਤੇ ਸਵਾਰਾ ਚਲੋ ਆਪਾਂ ਤੇ ਬੜਾ ਕੁਝ ਸੋਚ ਕੇ ਆਏ ਆਂ ਪਿਆਰੇ ਵੀ ਪੂਰੀ ਕੀਤੀ ਸੀ ਪਿਛਲੇ ਸਾਲ ਨਾਲੋਂ ਜ਼ਿਆਦਾ ਤੇਜ਼ਾਰੀ ਦੇ ਨਾਲ ਆਏ ਆਂ ਅਰਕੀ ਚਲੋ ਕੋਈ ਨਹੀਂ ਬਾਕੀ ਵੈਗਰੂ ਜੋ ਠੀਕ ਲੱਗਦਾ ਤੇ ਆਪਾਂ ਹੁਣ ਚਲ ਬੈਨਹੂਰੇ ਰਿਪੋਰਟ ਤੇ ਬੈਠੇ ਜੀ ਘੈਂਟਰੀ ਤੱਕ ਆਪਣੀ ਫਲਾਈਟ ਆ ਤੇ ਆਪਾਂ ਜਾਣਾ ਵਾਪਸ ਪਿੰਡ ਨੂੰ ਪਰ ਉਸ ਤੋਂ ਬਾਅਦ ਜਾ ਕੇ ਉੱਥੇ ਜਲੰਧਰ ਜਾ ਕੇ ਉਹ ਡਾਕਟਰ ਵਧੀਆ ਨੂੰ ਦਿਖਾਉਨੇ ਆ ਫਿਰ ਮੈਂ ਤੁਹਾਨੂੰ ਦੱਸੂਗਾ ਵੀ ਕੀ ਕੀ ਆ ਡਾਕਟਰ ਨੇ ਤੇ ਮੈਂ ਥੋੜਾ ਜਿਹਾ ਸੋਚਿਆ ਚਲੋ ਆਪਣੇ ਸਾਰੇ ਭਰਾਵਾਂ ਨੂੰ ਜਾਣਕਾਰੀ ਦੇ ਦੇਣਾ ਕਿਉਂਕਿ ਮੈਨੂੰ ਮੈਸੇਜ ਬੜੇ ਆਉਂਦੇ ਆ ਵੀ ਕਦੋਂ ਖੇਡਣਾ ਆ ਠੀਕ ਹੋਈ ਨਹੀਂ ਅਜੇ ਛੱਡ ਤਾਂ ਡੀ ਕਿੰਨਾ ਟਾਈਮ ਲੱਗਣਾ ਔਰ ਕਿਹੜਾ ਟੂਰਨਾਮੈਂਟ ਖੇਡਣਾ ਚਲੋ ਇਦਾਂ ਹੁਣ ਉਹਨਾਂ ਨੂੰ ਹੋਊਗਾ ਵੀ ਵੀ ਆਪਾਂ ਇੱਥੋਂ ਜਿਵੇਂ ਚੱਲ ਗਏ ਆ ਟਰੀਟਮੈਂਟ ਕਰਾਉਣ ਲਈ ਇੰਡੀਆ ਫਿਰ ਨਹੀਂ ਤੇ ਮੈਨੂੰ ਮੈਸੇਜ ਬਹੁਤ ਜ਼ਿਆਦਾ ਆ ਰਹੇ ਆ ਫੋਨ ਕਾਲ WhatsApp ਤੇ Instagram ਤੇ ਮੈਸੇਜ ਬਹੁਤ ਆਉਂਦੇ ਆ ਮੈਂ ਬਸ ਅਰਦਾਸ ਕਰਉਂ ਵੀ ਜਲਦੀ ਜਲਦੀ ਮੈਂ ਠੀਕ ਹੋਵਾਂ ਤੇ ਫੇਰ ਦੁਬਾਰਾ ਆਵਾਂ ਕਿ ਕੈਨੇਡਾ ਹੀਡਨ ਬਾਈ ਗਰੂਤ ਚੜ੍ਹਦੀ ਕਲਾ ਕਰੇ ਤੁਹਾਡੀ ਵੀ ਸਾਰਿਆਂ ਦੀ ਖੁਸ਼ ਰਹੋ ਜਵਾਨੀਆਂ ਬਣੋ ਤੇ ਇਦਾਂ ਹੀ ਕਬੱਡੀ ਨੂੰ ਪਿਆਰ ਕਰਦੇ ਰਹੋ ਸਾਰਿਆਂ ਨੂੰ ਬਾਕੀ ਮੈਂ ਇੱਕ ਗੱਲ ਹੋਰ ਕਰਨੀ ਸੀ ਯਾਰ ਸਾਰਿਆਂ ਨਾਲ ਚ ਮੇਰੇ ਦਿਲ 'ਚ ਹੀ ਤੇ ਮੈਨੂੰ ਜਿਵੇਂ ਕੋਈ ਮੈਂ ਗੱਲ ਕਰਾਂ ਨਾ ਜਾਂ ਦੱਸਾਂ ਨਾ ਮੈਨੂੰ ਨਾ ਮੇਰੇ ਦਿਲ ਦੇ ਵਿੱਚ ਉਹ ਕਰ ਜਣਾ ਜਿਵੇਂ ਪੁਰਕ ਜਿੰਦੀ ਮੈਨੂੰ ਤਾਂ ਕਾ ਦੇ ਰਹੀ ਆ ਜਿਹੜੀ ਮਤਲਬ ਜਦੋਂ ਜਿੱਥੇ ਮੈਂ ਮਤਲਬ ਕੁਝ ਗਲਤ ਨਾਵਾ ਮਤਲਬ ਕਿ ਉਹ ਕੋਈ ਗੱਲ ਕਿਦਾਂ ਕਰੇ ਤੇ ਫਿਰ ਨਾ ਦੁੱਖ ਆ ਲੱਗਦਾ ਜਿਹੜੇ ਬੰਦੇ ਨਾਲ ਆਪਾਂ ਤੇ ਨੋ ਕਰਦੇ ਹੋਈ ਹੈ ਨਾ ਤੇ ਜਿਹਨਾਂ ਨਾਲ ਮਤਲਬ ਪਿਆਰ ਹੋਏ ਜਿਹਨਾਂ ਨੂੰ ਆਪਾਂ ਵਧੀਆ ਇਨਸਾਨ ਸਮਝਦੇ ਆ ਜਦੋਂ ਉਹ ਉਹ ਲੋਕ ਜਦੋਂ ਇਦਾਂ ਗੱਲ ਕਰਨਾ ਫਿਰ ਦੁੱਖ ਲੱਗਦਾ ਤੇ ਉਹ ਮੈਂ ਤਾਂ ਗੱਲ ਕਰਨੀ ਜਦੋਂ ਮੇਰੇ ਸਾਟ ਲੱਗੀ ਆ ਤੁਹਾਨੂੰ ਬਾਟਰਾਂਟੋ ਮੇ ਅਜ ਤੇ ਤੇ ਢਿੱਲੋ ਸੀ ਰੀਡਰ ਪਾਕਿਸਤਾਨ ਦਾ ਉਹਦੇ ਨਾਲ ਸਟੱਗਲ ਸਟੱਗਲ ਤਾਂ ਹੋਦਿਆ ਪਿਆ ਹੱਡਾ ਤੇ ਭੇਡਦਿਆਂ ਟੀਰੀਆ ਕੋਲ ਮੇਰੇ ਗੋਡੇ ਨੂੰ ਝਰਕ ਵੱਜੀ ਜਿਵੇਂ ਗੋਡੇ ਅੰਤਰੀ ਲਾਈਡ ਤੋਂ ਛੜਕਾ ਵੱਜ ਗਿਆ ਗੋਡੇ ਦਾ ਤੇ ਉਹ ਮੈਂ ਡਿੱਗਿਆ ਉੱਥੇ ਤੇ ਉਹ ਕਲਿੱਪਾਂ ਤੁਹਾਨੂੰ ਪੁਰਾ ਸਾਰੇ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਬੜੀਆਂ ਪੈ ਗਈਆਂ ਸਾਰੇ ਕਿਦੇ ਵੈਲ ਵਿੱਚ ਲੋ ਪਿਆਰ ਕਰਦੇ ਸਾਰੇ ਹਨਾ ਉਹਨਾਂ ਇੱਕ ਫੇਸਬੁੱਕ ਤੇ ਤੁਸੀਂ ਸਾਰੇ ਦੇਖ ਲਿਓ ਫੇਸਬੁੱਕ ਤੇ ਇੱਕ ਸ਼ਾਇਦ ਪੀਜ ਵਾਲਾ ਮਨਦੀਪ ਖੋਖਰਾ ਸ਼ਾਇਦ ਕੋਈ ਮੁੰਡੇ ਦਾ ਨਾਮ ਆਈਡੀ ਉਹਦੀ ਉਨੇ ਵੀਡੀਓ ਪਾਈ ਇਦਾਂ ਸੱਟ ਲੱਗੀ ਦੀ ਉਹਦੇ ਥੱਲੇ ਨਾ ਮੇਰੇ ਪਾਕਿਸਤਾਨ ਵਾਲੇ ਵੀਰ ਜਿਹੜੇ ਲੋਕ ਮੇਰੇ ਭਰਾ عوام ਜਿਹੜੀ ਪਾਕਿਸਤਾਨ ਦੀ ਉਹਨਾਂ ਸਾਰਿਆਂ ਦੇ ਬੜੇ ਕਮੈਂਟ ਆ ਯਾਰ ਬੜੇ ਗਲਤ ਕਮੈਂਟ ਕੀਤੇ ਸਨ ਮੈਨੂੰ ਪਤਾ ਨਹੀਂ ਕਿ ਉਹਨਾਂ ਦੇ ਦਿਲ ਦੇ ਵਿੱਚ ਆ ਜਾਂ ਕਿਉਂ ਇਦਾਂ ਜਾਂ ਮਤਲਬ ਆਪ ਦੇ ਜਿਹੜੇ ਪਾਕਿਸਤਾਨ ਦੇ ਪਲੇਅਰ ਆ ਉਹਨਾਂ ਨੂੰ ਸਟਾਰ ਸਮਝਦੇ ਆ ਵੀ ਤਗੜੇ ਸਮਝਦੇ ਵੀ ਉਹੀ ਤਗੜੇ ਆ ਪਤਾ ਨਹੀਂ ਕੀ ਚੱਕਰ ਪਰ ਮੈਂ ਤੇ ਮੇਰੀ ਸੋਚ ਨਹੀਂ ਹੈ ਮੈਨੂੰ ਮੈਂ ਤੇ ਸਮਝਦਾ ਵੀ ਮੈਨੂੰ ਪਾਕਿਸਤਾਨ ਦੇ ਜਿਹੜੇ ਲੋਕ ਆ ਪਿਆਰ ਬਹੁਤ ਕਰਦੇ ਯਾਰ ਮੈਂ ਇਹ ਸੋਚਦਾ ਪਰ ਮੈਨੂੰ ਥੋੜਾ ਜਨਾ ਮੇਰੇ ਮਾਂ ਚ ਡਾਊਟ ਜਿਆ ਬਿਠਾਤਾ ਆ ਵੀ ਪਰ ਇਹ ਨਾ ਉਲਟ ਕੰਮ ਹੋ ਗਿਆ ਉਹ ਸਾਰੇ ਕਿਸੇ ਨੇ ਲਿਖਿਆ ਵੀ ਇਹ ਢਿੱਲੋ ਬ੍ਰੈਂਡ ਆ ਢਿੱਲੋ ਇਹਦੇ ਕੋਲੋਂ ਫੜਿਆ ਨਹੀਂ ਜਾਂਦਾ ਜਾਂ ਇੰਤਾਂ ਹੋਰ ਬੜਾ ਕੁਝ ਵੀ ਹਾਂ ਇਹ ਵੀ ਕਿ ਲਿਖਿਆ ਵੀ ਪਖੰਡ ਕਰ ਰਿਆ ਜਾਣ ਕੇ ਕਿਤਾ ਇਹਨੇ ਇੱਕ ਨੇ ਤੇ ਐਂ ਦੀ ਕਰਾਤਾ ਉਹਨੇ ਲਿਖਿਆ ਵੀ ਮੈਂ 10 ਵਾਰੀ ਵੀਡੀਓ ਵੇਖ ਲਈ ਆ ਤੇ ਮੈਨੂੰ ਤੇ ਕਿਤੇ ਲੱਗਣੀ ਇਹਦੇ ਛੱਟ ਲੱਗੀ ਆ ਐਵੇਂ ਪਖੰਡ ਕਰਨ ਦਿਆ ਇਥੋਂ ਫੜੇ ਉਹ ਫੜਿਆ ਨਹੀਂ ਜਾਂਦਾ ਮੈਂ ਨਾ ਵੀ ਜੇ ਉਹਨੂੰ ਵੀਰ ਨੂੰ ਕਹਿਣਾ ਚਾਹੁੰਦਾ ਜੇ ਤੂੰ 10 ਦੀ ਵੀਡੀਓ ਵੇਖ ਲੈ ਨਾ ਫਿਰ ਤੈਨੂੰ ਕੱਖ ਦਾ ਨਹੀਂ ਪਤਾ ਕਬੱਡੀ ਦਾ 1% ਵੀ ਜੇ ਤੈਨੂੰ ਤਾਂ ਵੀ 10 ਦੀ ਵੀਡੀਓ ਵੇਖਣ ਤੇ ਵੀ ਬੰਦੀ ਪਤਾ ਲੱਗਾ ਨਾ ਵੀ ਮੇਰੇ ਸੱਟ ਲੱਗੀ ਆ ਕਿ ਨਹੀਂ ਜਾਂ ਮੈਂ ਪਖੰਡ ਕਰ ਰਿਹਾ ਫਿਰ ਤੇਰਾ ਓਖਾ ਭਰਾ ਬਾਕੀ ਚਲੋ ਜਿਹੜੇ ਤਿਆਰ ਕਰਦੇ ਦਿਲੋਂ ਉਹ ਹੈਗੇ ਵੀ ਪਾਕਿਸਤਾਨ ਦੇ ਹੋਰ ਵੀ ਵਿੱਚ ਕੋਈ ਲੋਕੀ ਹੈ ਜਿੰਨਾ ਚਲੋ ਕਿ ਆਸਰ ਨੇ ਵਧੀਆ ਕਮੈਂਟ ਕੀਤੇ ਵੀ ਠੀਕ ਹੋ ਜੇ ਜਲਦੀ ਸੱਟ ਮਾੜਾ ਹੋਇਆ ਜਿਹੜੇ ਲੋਕਾਂ ਦੇ ਪਾਸਾਨ ਕਿਹਾ ਵੀ ਪਰ ਜ਼ਿਆਦਾਤਰ ਪਾਕਿਸਤਾਨ ਦੇ ਜਿਹੜੇ ਵੀਰ ਉਹਨਾਂ ਦੇ ਗਲਤ ਕਮੈਂਟ ਹੀ ਆਏ ਪਤਾ ਨਹੀਂ ਕੀ ਲੱਗਾ ਉਹਨਾਂ ਨੂੰ ਉਹਦੇ ਵਿੱਚ ਬਾਕੀ ਜਿਹੜਾ ਬਾਕੀ ਰਹੀ ਗੱਲ ਢਿੱਲੋਂ ਮੁੰਡਾ ਰੇਡਰ ਜਿਹੜਾ ਨਵਾਂ ਉੱਠਿਆ ਟਿਕਟੋਕ ਦਾ ਪਲੇਅਰ ਐ ਇਸ ਟਾਈਮ ਮੈਂ ਪਾਕਿਸਤਾਨ ਦਾ ਦਾ ਨੰਬਰ 1 ਰੇਡਰ ਮੰਨਦਾ ਉਹਨੂੰ ਸਭ ਤੋਂ ਵਧੀਆ ਰੇਡਰ ਐ ਉਹ ਜੇ ਫੇ ਵੀ ਘਟ ਖਾਂਦਾ ਤਾਂ ਰੇਡਾਂ ਵਿੱਚ ਸਭ ਤੋਂ ਵੱਧ ਪਾਉਂਦਾ ਮੈਚ 'ਚ 20 22 25 ਕਬਡੀਆਂ ਪਾਉਣ ਦਾ ਦਮ ਰੱਖਦਾ ਉਹ ਤੇ ਜਫਾ ਵੀ ਇੱਕ ਜਾਂ ਦੋ ਕਿਤੇ ਖਾ ਗਏ ਇੰਨੀਆਂ ਕਬਡੀਆਂ ਪਾ ਜਾਂਦਾ ਉਹ ਤੇ ਮੈਂ ਉਹਨੂੰ ਪੂਰਾ ਵਧੀਆ ਰੇਡਰ ਸਮਝਦਾ ਮੈਨੂੰ ਮੈਂ ਲਾਈਕ ਕਰਦਾ ਉਹਨੂੰ ਜਿਵੇਂ ਨੰਬਰ 1 ਰੇਡਰ ਇਸ ਟਾਈਮ ਪਾਕਿਸਤਾਨ ਦੇ ਵਿੱਚ ਉਹ ਆ ਤੇ ਬਾਕੀ ਮੈਂ ਅੱਗੇ ਵੀ ਗੱਲ ਕਰ ਦਿੰਦਾ ਨਾ ਵੀ ਜਦੋਂ ਹਰੇਕ ਪਲੇਅਰ ਦਾ ਜਿਹੜਾ ਆਪੋ ਆਪਣਾ ਲੈਵਲ ਹੁੰਦਾ ਹੁਣ ਜਿਹੜਾ ਟੋਮ ਮੁੰਡਾ ਨਵਾਂ ਉੱਠਿਆ ਵਾ ਉਹ ਇਸ ਟਾਈਮ ਪੂਰਾ ਪੀਕ ਤੇ ਆ ਉਹ ਪੂਰਾ ਵਧੀਆ ਤਗੜਾ ਹੈ ਮੈਂ ਅੱਗੇ ਵੀ ਪਿਛਲੇ ਇੱਕ ਦਿਨ ਉਹਦੋਂ ਵਿਵਾਦ ਚ ਲੱਇਆ ਸੀ ਮੇਰੇ ਮਾਦੋਂ ਵੀਡੀਓ ਪਾਈ ਸੀ ਵੀ ਤਗੜੇ ਨੂੰ ਹਮੇਸ਼ਾ ਤਗੜਾ ਕਹੋ ਤਗੜਾ ਮੰਨਣਾ ਸੀਦਾ ਵੀ ਬੰਦਾ ਤਗੜਾ ਹੈ ਹਮੇਸ਼ਾ ਤੇ ਇਦਾਂ ਤੁਸੀਂ ਕਹਿਣਾ ਨੀਵੇਂ ਨਹੀਂ ਹੋ ਜਾਂਦੇ ਜਾਂ ਤੁਸੀਂ ਮਾੜੇ ਨਹੀਂ ਹੋ ਜਾਂਦੇ ਵੀ ਤੇ ਜੇ ਤੁਸੀਂ ਐਂ ਕਹਦੋਗੇ ਵੀ ਹਾਈ ਵੀ ਲੋਕਾਂ ਮੈਨੂੰ ਕਹਿਣਾ ਵੀ ਤੂੰ ਆੜਾ ਮਾੜਾ ਵਾ ਜਾਂ ਮੜਾ ਹੋ ਗਿਆ ਤੁਹਾਡਾ ਆਪਣਾ ਵੱਖਰਾ ਲੈਵਲ ਹੈ ਇੱਕ ਉਹ ਉਹਦਾ ਮੁੰਡੇ ਦਾ ਵੱਖਰਾ ਲੈਵਲ ਹੈ ਮੇਰਾ ਇੱਕ ਵੱਖਰਾ ਲੈਵਲ ਮੈਂ ਸੈੱਟ ਕੀਤਾ ਉਹ ਸਾਰਿਆਂ ਨੂੰ ਜਿਹੜੇ ਕਬੱਡੀ ਨੂੰ ਚਾਹੁੰਦੇ ਆ ਸਮਝਦਾਰ ਨੇ ਜਿਹੜੇ ਲੋਕ ਉਹਨਾਂ ਨੂੰ ਪਤਾ ਆ ਇਹ ਸਾਰੀਆਂ ਗੱਲਾਂ ਦਾ ਤੇ ਇਦਾਂ ਨਹੀਂ ਕੋਈ ਹੁੰਦਾ ਬਾਕੀ ਮੈਨੂੰ ਕੋਈ ਗੁੱਸਾ ਨਾਰਾਜ਼ਗੀ ਨਹੀਂ ਆ ਜ਼ਿਆਦਾ ਵੀ ਕਿੰਨਾ ਵੀ ਆਪਾਂ ਨੂੰ ਹੋ ਗਿਆ ਆਪਾਂ ਪਾਕਿਸਤਾਨ ਦੇ ਲੋਕਾਂ ਨਾਲ ਬਹੁਤ ਮੈਂ ਪਾਕਿਸਤਾਨ ਗਿਆ ਮੈਨੂੰ ਬੜਾ ਪਿਆਰ ਦਿੱਤਾ ਉਹਨਾਂ ਨੇ ਬੜਾ ਉੱਥੋਂ ਮੈਂ ਖੁਸ਼ ਹੋ ਗਿਆ ਆ ਦਿਲ ਨਹੀਂ ਕਰਦਾ ਉਹਨੂੰ ਬੜਾ ਚੀਜ਼ ਲੱਗਾ ਜੱਥੇ ਤੇ ਮੈਂ ਤਾਂ ਤਾਰੀਫ਼ ਕਰਦਾ ਰਹਿਣਾ ਯਾਰ ਤੁਸੀਂ ਤਾਂ ਕਹਿ ਲੱਗੇ ਮੈਂ ਤੇ ਬੜਾ ਵਧੀਆ ਸਮਝਦਾ ਸਾਰਿਆਂ ਨੂੰ ਭਰਾਵਾਂ ਨੂੰ ਜਿੰਨੀ ਆਵਾਮ ਪਾਕਿਸਤਾਨ ਦੀ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਜਦੋਂ ਇਦਾਂ ਮੈਸੇਜ ਆਉਂਦੇ ਆ ਜਿਹੜੇ ਸਕੂਟ ਕਰਦੇ ਮੈਨੂੰ ਪਾਕਿਸਤਾਨ ਦੇ ਬੜੇ ਹੈਗੇ ਆ ਵੀਰ ਤੇ ਪਤਾ ਨਹੀਂ ਕਿਉਂ ਮੈਨੂੰ ਵੀ ਉਹਨਾਂ ਇਦਾਂ ਕਿਉਂ ਕਮੈਂਟ ਕੀਤੇ ਥੋੜਾ ਜਿਹਾ ਦਿਲ ਨੂੰ ਦੁੱਖ ਲੱਗਾ ਤੇ ਮੈਂ ਤਦ ਸ਼ੇਅਰ ਕੀਤਾ ਉਦਾਂ ਬਾਕੀ ਜੇ ਕੋਈ ਮੇਰਾ ਵੀ ਗੁੱਸਾ ਨਾ ਕਰੇ ਜੇ ਕਿਸੇ ਦਿਲ ਤੇ ਗੱਲ ਲੱਗੀ ਹੈ ਤੇ ਉਹਨੂੰ ਵੀ ਸੌਰੀ ਕਹਿੰਨਾ ਮੈਂ ਤੇ ਬਾਕੀ ਜਿਹੜਾ ਪਲੇਅਰ ਤਕੜਾ ਨੂੰ ਤਕੜਾ ਕਿਆ ਕਰੋ ਤੇ ਐਪਰੀਸ਼ੀਏਟ ਕਰਿਆ ਕਰੋ ਸਾਰਿਆਂ ਨੂੰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਪਲੇਅਰ ਦੀ ਮੈਂ ਇਹ ਨਹੀਂ ਆਂਦਾ ਭਾਵੇਂ ਇੰਡੀਆ ਦਾ ਆਪਾਂ ਪਾਕਿਸਤਾਨ ਦਾ ਜਿਹੜਾ ਤਗੜਾ ਨੂੰ ਤਗੜਾ ਕੋ ਹਾਂ ਉਹਨੂੰ ਹੌਸਲਾ ਬਦਦਾ ਉਹਦਾ ਵੀ ਹੋਰ ਤਗੜਾ ਹੋ ਤਗੜਾ ਹੋਵੇ ਖੇਡ ਬਾਕੀ ਹਰ ਇੱਕ ਪਲੇਅਰ ਦਾ ਆਪਣਾ ਲੈਵਲ ਹੁੰਦਾ ਤੇ ਹੁਣ ਉਹ ਮੇਰਾ ਤੀਸਰੇ ਸਾਲ ਦਾ ਇੱਥੇ ਆਇਆ ਸ਼ਾਇਦ ਮੁੰਡਾ ਖੇਡਣ ਕੈਨੇਡਾ ਤੋਂ ਜੀਵਰੀ ਆਇਆ ਸ਼ਾਇਦ ਤੇ ਪੂਰਾ ਵਧੀਆ ਖੇਡ ਰਿਹਾ ਤਿੰਨੇ ਸਾਲ ਲਈ ਤੇ ਜਸਰ ਹੋ ਗਿਆ ਉਹਨੂੰ ਪੂਰਾ ਇੱਕ ਨੰਬਰ ਦਾ ਰੇਟਰ ਤੇ ਇੱਕ ਨੰਬਰ ਦੀ ਖੇਡ ਦਿਖਾ ਗਿਆ ਜਾਂਦਾ ਇੱਥੇ ਤੇ ਬਾਕੀ ਜੇ ਰਹੀ ਗੱਲ ਦੂਜੀਆਂ ਪਲੇਅਰਾਂ ਦੀ ਸਾਰੇ ਪਲੇਅਰ ਤਗੜੀਆਂ ਦੇ ਮਾੜਾ ਕੋਈ ਨਹੀਂ ਹੁੰਦਾ ਆਪੋ ਆਪਣੀ ਥਾਂ ਤੇ ਹਰੇਕ ਬੰਦੇ ਦਾ ਲੈਵਲ ਹੁੰਦਾ ਕੋਈ ਮਤਲਬ ਕਿਉਂਕਿ ਜਦੋਂ ਬੰਦੇ ਪਲੇਅਰ ਦੇ ਇੰਜਰੀ ਆਉਂਦੀ ਆ ਉਸ ਤੋਂ ਬਾਅਦ ਥੋੜਾ ਡਾਊਨ ਵਜਦਾ ਪਲੇਅਰ ਦਾ ਜਾਂ ਕੋਈ ਓਦਾਂ ਕਾਰਨ ਹੋ ਜਾਂਦੇ ਆ ਸੋ ਗੱਲਾਂ ਬਤਾ ਹੋਈਆਂ ਹਨ ਤੇ ਪਲੇਅਰ ਉੱਤੇ ਥੱਲੇ ਚੱਲਦਾ ਰਹਿੰਦਾ ਹੁੰਦਾ ਕਦੀ ਤਗੜਾ ਹੋ ਗਿਆ ਕਦੀ ਮਾੜਾ ਹੋ ਗਿਆ ਜਾਂ ਕਦੀ ਸੱਟ ਲੱਗੀ ਉਹਦਾ ਨਾ ਡਾਊਨ ਹੋ ਜਾਂਦਾ ਪਲੇਅਰ ਮਤਲਬ ਦੁਬਾਰਾ ਉਹ ਲੈਨ ਤੇ ਆਉਂਦੇ ਨੂੰ ਟਾਈਮ ਲੱਗਦਾ ਤੇ ਫਿਰ ਤੁਸੀਂ ਇਹ ਇਹ ਨਾ ਕਹਿੰਦਾ ਕਰੋ ਵੀ ਉਹ ਵੀ ਇਹ ਤਾਂ ਫੜਿਆ ਨਹੀਂ ਜਾਂਦਾ ਜਾਂ ਉਹ ਤਗੜਾ ਵਾ ਇਹ ਮਾੜਾ ਵਾ ਇਦਨ ਅਗਰ ਸਾਰਿਆਂ ਨੂੰ ਕਿਆ ਕਰੋ ਸਾਰੇ ਆਪ ਆਪਣੀ ਜਗ੍ਹਾ ਤਗੜੇ ਆ ਸਾਰਿਆਂ ਦੀ ਸੂਡ ਕਰਿਆ ਕਰੋ ਤੇ ਬਾਕੀ ਹੱਸੋ ਖੇਡੋ ਜਵਾਨੀਆਂ ਮਾਣੋ ਵੇਖੋ ਤੁਹਾਡੀ ਲੰਬੀ ਉਮਰ ਕਰੇ ਸਾਰਿਆਂ ਪਾਕਿਸਤਾਨ ਵਾਲਿਆਂ ਭਰਾਵਾਂ ਦਾ ਵੀ ਤੇ ਬਹੁਤ ਪਿਆਰ ਕਰਦੇ ਆਪਾਂ ਨੂੰ ਕੋਈ ਗੱਲ ਨਹੀਂ ਤੇ ਬਾਕੀ ਤੁਸੀਂ ਨਹੀਂ ਸਮਝਦਾ ਰਹਾ ਬ ਤੇ ਤਾਂ ਇਹ ਗੱਲਾਂ ਨਾ ਕਰਿਆ ਕਰੋ ਮੇਰੇ ਵੀਰ ਬਾਕੀ ਤੁਸੀਂ ਜਿਹੜੇ ਕਹਿੰਦਾ ਕਹਿੰਦਾ ਹੈ ਮੇਰਾ ਵੀਰ ਵੀ 10 ਵਾਰੀ ਵੇਖ ਲਈ ਵੀ ਮੈਨੂੰ ਪਤਾ ਨਹੀਂ ਲੱਗਾ ਤੇ ਇਹ ਮੁੰਡੇ ਨਵੀ ਰੌਕੇ ਦੇ ਅਪਣੇ ਨਾਲ ਹੁੰਦਾ ਇੱਥੇ ਕੈਨੇਡਾ ਉਹਦੇ ਦੇ ਬਲੌਗ ਵੀ ਆਇਆ ਉਹਦੇ ਵਿੱਚ ਮੈਂ ਆਪਣੀ ਲਾਤ ਵਿਖਾਈ ਸਾਰੀ ਤੇ ਉੱਥੋਂ ਮੇਰਾ ਵੀ ਦੇਖ ਲਈ ਵੀ ਇਹ ਪਖੰਡ ਕੀਤਾ ਸੀ ਕਿ ਜਾਨ ਮੇਰੇ ਸੱਟ ਲੱਗੀ ਜਾਂ ਕਿਦਾਂ ਬਾਕੀ ਜੇ ਕੋਈ ਪਖੰਡ ਕੀਤਾ ਹੁੰਦਾ ਤੇ ਮੈਂ ਅਗਲਾ ਟੂਰਨਾਮੈਂਟ ਖੇਡਦਾ ਨਾ ਹੁੰਦਾ ਮੈਨੂੰ ਮਹੀਨਾ ਹੋ ਗਿਆ ਮੈਂ ਇੱਥੇ ਬੈਠਾ ਹਾਂ ਹੁਣ ਹਾਰ ਕੇ ਅੰਕ ਕੇ ਮੈਂ ਇੰਡੀਆ ਵਾਪਸ ਚੱਲਿਆ ਮੇਰੀ ਇੱਥੇ ਰਿਕਵਰੀ ਨਹੀਂ ਹੋਈ ਜਿੱਥੇ ਥੋੜਾ ਜਿਆਦਾ ਤੁਹਾਨੂੰ ਪਤਾ ਵੀ ਟ੍ਰੀਟਮੈਂਟ ਨਹੀਂ ਵਧੀਆ ਹੁੰਦਾ ਮੈਡੀਸਿਨ ਵਗੈਰਾ ਨਹੀਂ ਦਿੰਦੇ ਨਾਲ ਤੇ ਮੈਨੂੰ ਮੈਨੂੰ ਪਤਾ ਨਾ ਮੇਰੇ ਦਿਲ 'ਚ ਕੀ ਬਿਜਰੀ ਮੈਂ ਕਿਦਾਂ ਕਿਹੜੇ ਹੌਸਲੇ ਨਾਲ ਕਿਹੜਾ ਦਿਲ ਲੈ ਕੇ ਇੰਡੀਆ ਵਾਪਸ ਜਾ ਰਹੇ ਆ ਵਿੱਚੇ ਸੀਨ ਛੱਡ ਗਏ 12 13 ਸਾਲ ਤੋਂ ਮੈਂ ਲਗਾਤਾਰ ਬਾਹਰ ਖੇਡਦਾ ਆ ਰਿਹਾ ਮੇਰਾ ਇੱਕ ਨਾਗਾ ਨਹੀਂਗਾ ਇੱਕੋ ਨਾਗਾ ਸੀ ਬਸ ਜਿਹੜਾ ਕਰੋਨਾ ਜਦੋਂ ਆਇਆ ਸੀ 2020 ਦੇ ਵਿੱਚ ਉਹ ਸਾਲ ਹੀ ਮੈਂ ਬਾਹਰ ਆ ਬਾਕੀ ਮੈਂ ਹਰੇਕ ਸਾਲ ਬਾਹਰ ਆਉਣਾ ਤੇ ਪਰਫਾਰਮੈਂਸ ਵਧੀਆ ਦੇ ਗਈ ਜਣਾ 13 ਸਾਲ ਹੋ ਗਏ ਮੈਨੂੰ ਖੇਡਦੇ ਨੂੰ 33 ਸਾਲ ਮੇਰੀ ਉਮਰ ਹੋ ਗਈ ਆ ਤੇ ਪਹਿਲੀ ਵਾਰੀ ਦੇ ਮੈਂ ਛੱਲਿਆ ਜਿੱਦਾਂ ਵਿੱਚ ਵਿੱਚੇ ਸੀਜ਼ਨ ਛੱਡ ਗਏ ਤੇ ਜੋ ਮੇਰੇ ਦਿਲ ਤੇ ਵੀ ਰਹੀ ਆ ਮੈਨੂੰ ਪਤਾ ਤੇ ਬਾਕੀ ਜੇ ਮੇਰੇ ਉਦਾਂ ਦੀ ਗੱਲ ਹੁੰਦੀ ਤੇ ਮੈਂ ਕਿਹੜੀ ਪਣਾ ਸੀ ਮਹੀਨਾ ਉਹ ਚੱਲਿਆ 15 ਜੂਨ ਦੀ ਮੇਰੇ ਸੱਟ ਲੱਗੀ ਉਹਨਾਂ ਦਾ ਮੈਂ ਵਿਲਾ ਬੈਠਾ ਇੱਥੇ ਘਰੇ ਤੇ ਇਦਾਂ ਬੰਦੇ ਦਾ ਜਿਹੜਾ ਪਲੇਅਰ ਬੰਦਾ ਸਪੋਰਟਸਮੈਨ ਉਹਦਾ ਦਿਨ ਨੂੰ ਨਹੀਂ ਨੰਗਦਾ ਤੇ ਬੜਾ ਦਿਨ ਟਪਾਉਣੇ ਬੜੇ ਔਖੇ ਹੁੰਦੇ ਆ ਪਲੇਅਰ ਬੰਦੇ ਨੂੰ ਉਹ ਇੱਕ ਫੈਮਿਲੀ ਤੋਂ ਦੂਰ ਬੈਠਣ ਦਾ ਬੰਦਾ ਜਿਹੜਾ ਵਿਆਹ ਹੁੰਦਾ ਵਾ ਬੱਚੇ ਵਾਲਾਂ ਦਾ ਉਹਦਾ ਹੋਰ ਜ਼ਿਆਦਾ ਔਖਾ ਹੁੰਦਾ ਤੇ ਇਸ ਕਰਕੇ ਹੁਣ ਮੈਨੂੰ ਹਾਰ ਕੇ ਵਾਪਸ ਜਾਣਾ ਪਿਆ ਰਿਹਾ ਬਾਕੀ ਤੁਸੀਂ ਉਹਦੀ ਵੀਡੀਓ ਉਹਨਾਂ ਦੇ ਵਿੱਚ ਕਲਿੱਪ ਨਵੀ ਰੌਕੇ ਦੇ ਵਲੌਗ ਦੇ ਵਿੱਚੋਂ ਕਿ ਇਹਨੇ ਕਲਿੱਪ ਕੱਟ ਕੇ ਵੀ ਪਾਈ ਬਾਕੀ ਚਲੋ ਕੋਈ ਗੱਲ ਨਹੀਂ ਜੋ ਤੁਸੀਂ ਕਹਿਤਾ ਕੋਈ ਨਹੀਂ ਸਿਰ ਮਥਿਆ ਤੁਸੀਂ ਜੋ ਕਿਹਾ ਸਹੀ ਆ ਕੋਈ ਨਹੀਂ ਛੜਦੀ ਕਲਾ ਬਖਸ਼ੇ ਵਾਹਿਗੁਰੂ ਤੇ ਮਿਲਦੇ ਆਪਾਂ ਹੁਣ ਚਲੋ ਮੈਂ ਚੱਲਿਆ ਇੰਡੀਆ ਵਾਪਸ ਤੇ ਫਿਰ ਟ੍ਰੀਟਮੈਂਟ ਡਾਕਟਰ ਨੂੰ ਜਾ ਕੇ ਮਿਲਣਾ ਮੈਂ ਮੇਰੇ ਡਾਕਟਰ ਨੂੰ ਮਿਲ ਕੇ ਕੀ ਕਰੀ ਜਾਣਾ ਫਿਰ ਮੈਂ ਤੁਹਾਨੂੰ ਦੱਸੂਗਾ ਸਾਰਾ ਵੀ ਕੀ ਕੀਤਾ ਡਾਕਟਰ ਨੇ ਤੇ ਐਮ ਆਰ ਆਈ ਵਗੈਰਾ ਕਰਾ ਕੇ ਸਾਰਾ ਉੱਪਰ ਆ ਕੇ ਮਿਲ ਕੇ ਡਾਕਟਰ ਨੂੰ ਤੇ ਫਿਰ ਮੈਂ ਤੁਹਾਨੂੰ ਜਾਣਕਾਰੀ ਸ਼ੇਅਰ ਕਰਦਾ ਤੁਸੀਂ ਸਾਰੇ ਵੀਡੀਓ ਨਾਲ ਬਨੇ ਰਹੋ ਬਾਕੀ ਲਵ ਯੂ ਸਾਰਿਆਂ ਨੂੰ ਤੇ ਆਪਾਂ ਚੱਲੇ ਹੁਣ ਪਲੇਨ 'ਚ ਤੇ ਵਾਫੀ ਕਰਾਂਗਾ